ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ। ਧੀਆਂ ਦਾ ਇਹੋ ਹੀ ਦੁੱਖ ਬੰਦੇ ਨੂੰ ਦਿਨੇ ਰਾਤ ਰਵਾਉਂਦਾ ਸਤਾਉਂਦਾ ਏ, ਭਲਕੇ ਪਤਾ ਨਹੀਂ ਕਿਹੋ ਜਿਹਾ ਘਰ ਲੱਭ ਜਾਣਾ। ਆ ਹੁਣ ਤੇ ਸੌ ਚੋਂ ਸੱਤਰ ਪਰਸੈਂਟ ਧੀਆਂ ਪੀੜਤ ਹੈ ਚਿੱਟੇ ਦੇ ਨਾਲ। ਪਤੀ ਮਰਨ ਦਾ ਕੀ ਕਰਨੀਆਂ ਜਾਇਦਾਦਾਂ, ਭੁੱਬਾਂ ਨਿਕਲਦੀਆਂ। ਆਖੋ ਸਤਨਾਮ ਸ੍ਰੀ। ਇਹ ਧੀਆਂ ਦਾ ਹੋਰ ਕੋਈ ਦੁੱਖ ਨਹੀਂ। ਭਾਈ ਸਾਹਿਬ ਨੇ ਮੂੰਹ ਚੋਂ ਆਖਿਆ, ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਕਿੱਧਰ ਤੋਰਨ ਦੇ ਜੇ, ਕਿਹੜੇ ਵਰ ਦਰ ਘਰ ਦੀ ਗੱਲ ਕਰਦੇ ਆ ਕਿ ਬੱਚੀਆਂ ਪੜ੍ਹਾਇਓ ਲਿਖਾਇਓ ਤਰੱਕੀ ਕਰਿਓ ਅਹੁਦੇ ਮਾਣਿਓ। ਸੱਚੀ ਗੱਲ ਕਹਿਣਾ ਬੜਾ ਸੌਖਾ, ਕਰਨਾ ਬੜਾ ਔਖਾ ਏ। ਪਰ ਉਸ ਮਰਦ ਦੇ ਮੂੰਹ ਚੋਂ ਇੱਕੋ ਗੱਲ ਨਿਕਲੀ, ਸੰਤ ਜੀ ਮੈਂ ਇੱਕੋ ਗੱਲ ਕਹਿਣੀ ਚਾਹਣਾ ਏ, ਤੁਸੀਂ ਮੇਰੀਆਂ ਧੀਆਂ ਦੇ ਵਰ ਦਰ ਦੀ ਗੱਲ ਕੀਤੀ ਐ, ਪਰ ਮੇਰਾ ਦਿਲ ਕਹਿੰਦਾ ਏ ਅੱਜ ਮੇਰੀਆਂ ਧੀਆਂ ਨੂੰ ਜਿਹੋ ਜਿਹਾ ਵਰ ਤੇ ਜਿਹੋ ਜਿਹਾ ਦਰ ਅੱਜ ਮਿਲਿਆ ਹੋਇਆ ਏ, ਇਹ ਦੁਨੀਆ ਦੀ ਕਿਸੇ ਧੀ ਨੂੰ ਇਹੋ ਜਿਹਾ ਵਰ ਦਰ ਘਰ ਨਹੀਂ ਮਿਲਦਾ। ਉਹ ਜਿਹਨੂੰ ਗੁਰੂ ਰਾਮਦਾਸ ਦੇ ਦਰ ਵਰਗਾ ਦਰ ਮਿਲ ਜੇ, ਜਿਹਨੂੰ ਗੁਰੂ ਰਾਮਦਾਸ ਦੇ ਘਰ ਵਰਗਾ ਘਰ ਮਿਲ ਜੇ, ਉਹਨੇ ਕਿਸੇ ਤੋਂ ਕੀ ਲੈਣਾ ਏ।
Download ShareChat.